ਆਪਾਂ ਇਸ ਟਾਈਮ ਫਿਰਦੇ ਆ ਜੀ ਫਿਲੌਰ ਦੇ ਕੋਲੇ, ਲੁਧਿਆਣੇ ਆਏ ਸੀ ਕੰਮ, ਪਰ ਸਵੇਰੇ ਧੁੰਦ ਬਹੁਤ ਪੈਂਦੀ ਸੀ, ਹੁਣ ਵੀ ਧੁੰਦ ਪੈ ਰਹੀ ਆ। ਫਿਲੌਰ ਆਏ ਸੀ ਅੱਜ ਜ਼ਰੂਰੀ ਕੰਮ ਤੇ ਧੁੰਦ ਬਹੁਤ ਆ, ਫੱਟੇ ਚੱਕੇ ਪਏ ਨੇ ਧੁੰਦ ਨੇ। ਤੇ ਹੁਣ ਵੀ ਚਾਰ ਵੱਜ ਗਏ, ਹੁਣ ਵੀ ਧੁੰਦ ਲੱਗ ਗਈ ਬਹੁਤ ਜ਼ਿਆਦਾ ਪੈਣ। ਇਹ ਆ ਗਿਆ ਜੀ ਦਰਿਆ। ਆਪਾਂ ਇਸ ਟਾਈਮ ਦਰਿਆ ਤੇ ਜਾ ਰਹੇ ਹਾਂ, ਲੰਘ ਰਹੇ ਹਾਂ ਪੁਲ ਤੇ ਦੀ। ਆ ਇੱਧਰ ਪਾਣੀ ਵੀ ਹੈਗਾ ਤਕਰੀਬਨ ਥੋੜਾ ਥੋੜਾ ਜਿਹਾ। ਟਾਈਮ ਅਜੇ ਕੁਛ ਵੀ ਨਹੀਂ ਹੋਇਆ ਹੈਗਾ, ਦੇਖ ਕੇ ਐਂ ਲੱਗਦਾ ਅੱਜ ਮੈਂ ਵਾਹਵਾ ਟਾਈਮ ਹੋ ਗਿਆ ਹੁੰਦਾ। ਬਹੁਤ ਧੁੰਦ ਆ ਮਿੱਤਰਾ, ਸਾਜਰੇ ਹੀ ਲੱਗ ਗਈ ਪੈਣ।
ਆਪਾਂ ਪਿੰਡੋਂ ਨਾਨਾ ਕਰਦੇ ਗਿਆਰਾਂ।
ਹਾਂ, ਏਵਨ ਸਾਈਕਲ ਏਵਨ ਸਾਈਕਲ ਵਾਲੇ ਲੰਘ। ਆਹ ਦੇਖੋ ਇੱਧਰ। ਵਾਹਿਗੁਰੂ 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 ਵਾਹਿਗੁਰੂ।
K F C। ਆਪਾਂ ਉੱਥੋਂ ਹੁਣ ਮੰਜੀ ਸਾਹਿਬ ਆਉਣੇ ਵਾਲੇ ਆ ਤੇ ਦੇਖਦੇ ਆ, ਵੈਸੇ ਧੁੰਦ ਬਹੁਤ ਹੋ ਗਈ, ਜੇ ਦਰਸ਼ਨ ਕਰਾ ਸਕੇ ਤਾਂ ਜ਼ਰੂਰ ਕਰਾਂਗੇ ਆਪਾਂ। ਨਿਊ ਆ ਦੇਖੋ ਜੀ ਧੁੰਦ, ਕੁਛ ਨਹੀਂ ਪਤਾ ਲੱਗਦਾ, ਹੱਥ ਮਾਰਿਆ ਨਹੀਂ ਗੋਦੀ ਦਾ ਹੈਗਾ, ਇੰਨੀ ਧੁੰਦ ਪੈ ਰਹੀ ਆ। ਤੇ ਸਾਰੇ ਭੈਣਾਂ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ ਬਾਈ ਇਹੀ ਬੇਨਤੀ ਆ ਵੀ ਬਾਈ ਦੇਖ ਕੇ ਗੌਰ ਨਾਲ ਚੱਲੋ, ਜੇ ਤਾਂ ਜ਼ਿਆਦਾ ਹੀ ਮਜਬੂਰੀ ਆ ਤਾਂ ਹੀ ਨਿਕਲੋ ਬਾਈ। ਧੁੰਦ ਹੁਣ ਗੱਡੀਆਂ ਤਾਂ ਚੱਲਣੀਆਂ ਨੇ ਤੇ ਲੋਕ ਤੇਜ਼ ਵੀ ਬਹੁਤ ਚੱਲ ਰਹੇ ਨੇ ਬਾਈ। ਇਹਤਿਆਤ ਰੱਖੋ ਆਪਣਾ, ਆਪਣੇ ਪਰਿਵਾਰ ਦਾ। ਜਦ ਸਾਰੀ ਫੈਮਿਲੀ ਨੂੰ ਲੈ ਕੇ ਬਾਹਰ ਆ ਰਹੇ ਹਾਂ ਤੇ ਬਾਈ ਪਰਿਵਾਰ ਪੂਰਾ ਗੱਡੀ 'ਚ ਹੁੰਦਾ, ਤਾਂ ਬਾਈ ਬਹੁਤ ਇਹਤਿਆਤ ਰੱਖੋ, ਜ਼ਿਆਦਾ ਜ਼ਰੂਰੀ ਹੋਣਾ ਤਾਂ ਹੀ ਜਾਓ ਯਾਰ। ਬਾਈ ਬਹੁਤ ਬੁਰਾ ਹਾਲ ਆ, ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ। ਧੰਨਵਾਦ ਸਾਰਿਆਂ ਦਾ। ਗੋਬਿੰਦਗੜ੍ਹ ਆਪਾਂ ਆ ਗਏ ਜੀ, ਗੋਬਿੰਦਗੜ੍ਹ ਚ। ਗੋਬਿੰਦਗੜ੍ਹ ਬਾਈਪਾਸ ਦਾ ਇਹ ਫਾਇਦਾ, ਉੱਪਰ ਉੱਪਰ ਹੀ ਪੁਲਾਂ ਤੇ ਲੰਘ ਜਾਣਾ, ਜੇ ਤਾਂ ਅੰਦਰ ਨੂੰ ਆਉਂਦੇ ਤਾਂ ਹੁਣ ਨੂੰ ਖੰਨਾ ਹੀ ਪਾਰ ਮਸਾਂ ਕਰਦੇ ਆਪਾਂ। ਹੁਣ ਉੱਪਰ ਦੀ ਪੁਲ ਤੇ ਪੁਲਾਂ ਦੇ ਉੱਪਰ ਦੀ ਲੰਘ ਜਾਣਾ, ਸਫ਼ਰ ਨੂੰ ਟਾਈਮ ਵੀ ਘੱਟ ਲੱਗਦਾ। ਆ ਇੱਧਰ ਲਾ ਜਾਮ ਲੱਗਿਆ ਖੜਾ ਕਿੱਡਾ ਬਾਈ, ਦੇਖ ਕੇ ਚੱਲਿਆ ਕਰੋ। ਮੈਨੂੰ ਲੱਗਦਾ ਮੂਹਰੇ ਐਕਸੀਡੈਂਟ ਹੋਇਆ ਹੋਇਆ ਉੱਧਰ।